ਪਿੰਡ ਭਾਣੋਲੰਗਾ ਵਿਖੇ ਕਰਵਾਇਆ ਗਿਆ ਭਗਵਾਨ ਵਾਲਮੀਕਿ ਦਾ ਪਾਵਨ ਸਤਿਸੰਗ। ਅੱਜ ਹਲਕਾ ਸੁਲਤਾਨਪੁਰ ਲੋਧੀ ਵਿਖੇ ਪੈਂਦੇ ਪਿੰਡ ਭਾਣੋਲੰਗਾ ਵਿਖੇ ਭਗਵਾਨ ਵਾਲਮੀਕਿ ਦਾ ਸਤਵਾਂ ਸਤਿਸੰਗ ਕਰਵਾਇਆ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਸਤਿਗੁਰੂ ਗਿਆਨ ਨਾਥ ਆਸ਼ਰਮ ਅੰਮ੍ਰਿਤਸਰ ਤੋਂ ਗੱਦੀ ਨਸ਼ੀਨ ਸੰਤ ਸਤਿਗੁਰੂ ਗਿਰਧਾਰੀ ਨਾਥ ਜੀ ਪਹੁੰਚੇ ਅਤੇ ਹਲਕਾ ਕਪੂਰਥਲੇ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਿਟਾਇਰਡ ਡੀ ਐਸ ਪੀ ਸੋਮਨਾਥ ਨਿਹੰਗ ਸਿੰਘ ਬਾਬਾ ਅਮਨਦੀਪ ਜੀ ਹੋਰ ਪਤਵੰਤੇ ਸੱਜਣ ਨਤਮਸਤਕ ਹੋਏ। ਹਰ ਸਾਲ ਮਨੀ ਗਿੱਲ ਦੀ ਯਾਦ ਵਿੱਚ ਪਿੰਡ ਭਾਣੋਲੰਗਾ ਵਿਖੇ ਭਗਵਾਨ ਵਾਲਮੀਕਿ ਜੀ ਦਾ ਪਾਵਨ ਸਤਿਸੰਗ ਅਤੇ ਖੇਡ ਮੇਲੇ ਕਰਵਾਏ ਜਾਂਦੇ ਹਨ। ਤੁਸੀਂ ਦੇਖ ਰਹੇ ਹੋ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਅੰਮ੍ਰਿਤ ਵੇਰੀ ਹੇਠ ਲਵਾਇਆ, ਰਾਤ ਸੈਨਾ ਜੀਵਤ ਕਰਕੇ ਅੰਮ੍ਰਿਤ ਵੇਰੀ ਹੇਠ ਲਵਾਇਆ। ਪ੍ਰਭੂ ਵਾਲਮੀਕੀ ਪਰਮਾਤਮਾ ਦੁੱਖ।
ਵਾਹਿਗੁਰੂ ਚਾਹੇ
ਦੇਖ ਲਿਆ ਕਰੋ ਅੱਗੇ ਪਿੱਛੇ। ਸਾਹਮਣੇ ਦੇਖੋ ਬਾਬਾ ਜੀ। ਭਾਈ ਹੋ ਜਾ ਮਗਰ ਮਾੜਾ ਜਿਹਾ। ਪੰਦਰਾਂ ਵੀਹ ਮਿੰਟਾਂ ਦੀ ਵੇਟ ਕਰਨੀ, ਵੇਟ ਕਰ ਲਓ ਭਾਈ। ਵੇਖੋ, ਇੱਕ ਮਿੰਟ, ਆ ਜਾਓ, ਆ ਜਾਓ। ਓਕੇ ਆ ਜੀ, ਉੱਠ ਕੋਈ ਨਹੀਂ।
ਬੋਲੇ ਸੋ ਨਿਰਭੈ ਭਗਵਾਨ।
ਵੀਰੇ, ਮੈਂ ਸ਼ਾਟ ਲੈਣੇ, ਤੁਸੀਂ ਇਧਰੋਂ ਲੈ ਲਓ ਨਾ ਸ਼ਾਟ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ,
ਭਾਈ ਵੇਖਿਓ ਸਾਰੇ।
ਸੰਤ ਪੂਰਨ ਨਾਥ ਜੀ ਮਹਾਰਾਜ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਹਰਜਿੰਦਰ ਸਿੰਘ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸੰਗਤ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਕੀਤੀ ਜਾਵੇ। ਜਿੰਨੀ ਵੀ ਸੰਗਤ ਹੈ, ਸਮੇਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਸਾਰੇ ਕਾਰਜ ਕਰਨੇ ਨੇ। ਆਗਮਨ ਹੋ ਚੁੱਕੇ ਹਨ।
ਔਰ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ
ਹਜ਼ੂਰ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਪਾਵਨ ਵਾਲਮੀਕੀ ਤੀਰਥ ਤੋਂ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਨਾਮ ਸਿੰਘ ਜੀ ਪਾਦੀਆਂ, ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਭਾ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਪਿੰਡ ਭਾਣੋਲੰਗਾ ਦੇ ਵਿੱਚ ਸਤਵਾਂ ਸਤਸੰਗ ਕਬੱਡੀ ਟੂਰਨਾਮੈਂਟ ਤੇ ਜੋ ਮਨੀ ਗਿੱਲ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਵਾਇਆ ਗਿਆ ਹੈ ਤੇ ਬਹੁਤ ਹੀ ਵਡਭਾਗਾ ਸਮਾਂ ਹੈ, ਕਿਉਂਕਿ ਜੋ ਮਨੀ ਗਿੱਲ ਜੀ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ ਹੈ ਤੇ ਸਮੂਹ ਸਾਧ ਸੰਗਤ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾ ਰਹੀ ਹੈ। ਕੁਝ ਕਾਰਨ ਰਹੇ ਹੀ ਕੱਲ੍ਹ ਵੀ ਆਉਣਾ ਹੈ, ਪਰ ਅੱਜ ਇੱਕ ਕਾਰਨ ਸੀ ਕਿਉਂਕਿ ਸੰਤ ਸੇਵਕਨਾਥ ਮਹਾਰਾਜ ਜੀ ਵੱਲੋਂ ਵੀ ਸਮਾਗਮ ਜਿਹੜਾ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਜੋਤੀ ਜੋਤ ਸਮਾਗਮ ਕਰਵਾਇਆ ਗਿਆ ਸੀ, ਉੱਥੇ ਟਾਈਮ ਲੱਗ ਗਿਆ, ਇਸ ਕਾਰਨ ਜਿਹੜਾ ਥੋੜ੍ਹਾ ਜਿਹਾ ਲੇਟ ਹੋ ਗਏ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੁਰੂਆਂ ਦਾ ਮਿਸ਼ਨ ਜਿਹੜਾ ਲੈ ਕੇ ਚੱਲਣਾ ਹੈ, ਜੋ ਅੱਜ ਇੱਥੇ ਸੰਗਤਾਂ ਨੂੰ ਰੁਮਾਲਾ ਸਾਹਿਬ ਦਿੱਤੇ ਗਏ ਨੇ, ਇਹ ਇੱਕ ਗੁਰੂਆਂ ਦਾ ਮਿਸ਼ਨ ਹੈ ਜੋ ਸਤਾਈ ਤਰੀਕ ਨੂੰ ਭਗਵਾਨ ਵਾਲਮੀਕ ਤੀਰਥ ਲਾਲ ਰੰਗ ਤੀਰ ਕਮਾਨ ਵਾਲਾ ਨਿਸ਼ਾਨ ਚੜਾਇਆ ਗਿਆ ਸੀ ਤੇ ਉਸ ਮਿਸ਼ਨ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਹੈ। ਇਸ ਲਈ ਸਮੂਹ ਸਾਧ ਸੰਗਤ ਜੀ ਨੂੰ ਵੀ ਬੇਨਤੀ ਹੈ, ਜਿੰਨੇ ਵੀ ਸਾਡੇ ਧਾਰਮਿਕ ਸਥਾਨ ਨੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਮੰਦਰ ਪਿੰਡਾਂ ਵਿੱਚ ਬਣੇ ਨੇ, ਉਹਨਾਂ ਉੱਤੇ ਲਾਲ ਰੰਗ ਤੀਰ ਕਮਾਨ ਵਾਲੇ ਨਿਸ਼ਾਨ ਚੜਾਓ। ਜੋ ਗੁਰੂਆਂ ਦਾ ਦਿੱਤਾ ਹੋਇਆ ਮਿਸ਼ਨ ਹੈ, ਉਸ ਮਿਸ਼ਨ ਨੂੰ ਲੈ ਕੇ ਚੱਲਣਾ ਹੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ।
ਬੱਸ ਅੱਡਾ ਭਾਣੋਲੰਗਾ ਕਮੇਟੀ ਵੱਲੋਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਅੱਜ ਸਤਸੰਗ ਕਰਾਇਆ ਗਿਆ ਹੈ। ਇਹ ਸਤਸੰਗ ਮਨੀ ਗਿੱਲ ਜੀ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ ਔਰ ਇਸ ਦੇ ਨਾਲ ਹੀ ਕੱਲ੍ਹ ਨੂੰ ਸਪੋਰਟਸ ਦੇ ਸੰਬੰਧ ਵਿੱਚ ਕਬੱਡੀ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉਹ ਜਿਸ ਤਰ੍ਹਾਂ ਅੱਜ ਇਕੱਠੇ ਹੋਏ ਹਨ, ਉਸ ਤਰ੍ਹਾਂ ਹੀ ਕੱਲ੍ਹ ਨੂੰ ਕਬੱਡੀ ਟੂਰਨਾਮੈਂਟ ਵਿੱਚ ਵੀ ਆਪਣਾ ਯੋਗਦਾਨ ਦੇਣ। ਔਰ ਅਸੀਂ ਫਿਰ ਆਸ ਕਰਦੇ ਹਾਂ ਕਿ ਕੱਲ ਕਬੱਡੀ ਟੂਰਨਾਮੈਂਟ ਵਿੱਚ ਵੀ ਲੋਕ ਵੱਧ ਤੋਂ ਵੱਧ ਹਿੱਸਾ ਲੈਣਗੇ। ਔਰ ਅੱਜ ਦੇ ਜੋ ਸਮਾਗਮ ਦੇ ਵਿੱਚ ਸੀ, ਅੱਜ ਸਾਡੇ ਅਹ, ਬਾਬਾ ਅਹ, ਗਿਰਧਾਰੀ ਨਾਥ ਜੀ ਇਸ ਮੌਕੇ ਪਹੁੰਚੇ ਹਨ ਔਰ ਸਾਰੀ ਸੰਗਤ ਨੇ ਉਹਨਾਂ ਦੇ ਦਰਸ਼ਨ ਵੀ ਕੀਤੇ ਹੈ ਔਰ ਅਸੀਂ ਫਿਰ ਸਾਰੀ ਸੰਗਤ।
ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ।
ਬਾਬਾ ਛੱਡ।
ਕਰਗ ਜਾਵੇ, ਕਲਗੀਧਰ ਪਾਤਸ਼ਾਹ ਨੂੰ ਪਾਵੇ, ਸੜਕ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਭਗਵਾਨ ਵਾਲਮੀਕੀ ਸ੍ਰਿਸ਼ਟੀ ਕਰਤਾ, ਉਹਨਾਂ ਦਾ ਹਰ ਸਾਲ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸਤਸੰਗ ਅਤੇ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਔਰ ਹੁੰਮ ਹੁਮਾ ਕੇ ਸੰਗਤਾਂ ਇਸ ਸਮਾਗਮ ਦੇ ਵਿੱਚ ਪਹੁੰਚਦੀਆਂ ਵਾ। ਸਾਰੀਆਂ ਸੰਗਤਾਂ ਦਾ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਸਾਡੇ ਦੇਵ ਕਲਾਰ ਜੀ ਕੋਲਕਪੁਰ ਵਾਲੇ ਪ੍ਰਧਾਨ ਸਾਹਿਬ ਤੇ ਹੋਰ ਵੀ ਸਾਡੇ ਸੋਢੀ ਪੱਤਰਕਾਰ ਜੀ, ਕਮਲ ਸਮਾਜ ਸੇਵੀ ਉੱਚਾ ਤੇ ਹੋਰ ਵੀ ਜਿੰਨੇ ਵੀ ਸਾਡੇ ਵੀਰ, ਸਾਰਿਆਂ ਦਾ, ਕਮੇਟੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਸਵੇਰ ਤੋਂ ਬੜੇ ਉਤਸ਼ਾਹ ਦੇ ਨਾਲ ਸਮਾਗਮ ਸੰਗਤਾਂ ਦੇ ਸਹਿਯੋਗ ਕੀਤਾ ਗਿਆ ਵਾ ਤੇ ਗੁਰੂ ਕੇ ਲੰਗਰ ਵੀ ਅਟੁੱਟ ਵਰਤੇ ਗਏ ਆ, ਜਿਵੇਂ ਚਾਹ ਪਕੌੜਿਆਂ ਦੇ ਲੰਗਰ ਤੇ ਗੁਰੂ ਕੇ ਲੰਗਰ ਵੀ ਹਾਜ਼ਰ ਹੋਏ ਹਨ। ਜਿਵੇਂ ਸਾਡੇ ਮਹਾਂਪੁਰਖ ਸੰਤ ਗਿਰਧਾਰੀ ਨਾਥ ਜੀ, ਜੋ ਕਿ ਮੌਜੂਦਾ ਸਿੰਘ ਸਾਹਿਬਾਨ ਨੇ, ਭਗਵਾਨ ਵਾਲਮੀਕੀ ਜੀ ਅੰਮ੍ਰਿਤਸਰ ਤੋਂ ਪਹੁੰਚੇ ਨੇ, ਉਹਨਾਂ ਦੇ ਸੰਗਤਾਂ ਨੇ ਦਰਸ਼ਨ ਵੀ ਕੀਤੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਅੱਜ ਭਾਣੋ ਲੰਗੇ ਦੀ ਧਰਤੀ ਤੇ ਬੜੇ ਉਤਸ਼ਾਹ ਦੇ ਨਾਲ ਸਮਾਗਮ ਕਰਾਇਆ ਗਿਆ। ਸਿੰਘ ਸਾਹਿਬਾਨ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਤੇਰਾਂ ਸੌ ਘੋੜਸਵਾਰ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਦਾਸ, ਉਹਨਾਂ ਦੀਆਂ ਫੌਜਾਂ ਅਮਨਦੀਪ ਸਿੰਘ ਜੀ ਖੀਰਾ ਵਾਲੀ, ਮੇਰੇ ਨਾਲ ਜਥੇਦਾਰ ਜਰੀਲਾ ਸਿੰਘ ਜੀ, ਮਨਜੋਤ ਸਿੰਘ ਜੀ ਤੇ ਹੋਰ ਵੀ ਜਸਨ ਸਿੰਘ ਦੀ ਸਾਰੀਆਂ ਫੌਜਾਂ ਪਹੁੰਚੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਹੈ ਔਰ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਇਹ ਮਨੀ ਗਿੱਲ ਦੀ ਯਾਦ ਦੇ ਵਿੱਚ ਟੂਰਨਾਮੈਂਟ ਵੀ ਕਰਵਾਇਆ ਜਾ ਰਿਹਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪਣੇ ਇਕਾਗੇ ਦੇ ਨਾਲ, ਏਕਾ ਦੇ ਨਾਲ ਰਹਿਣਾ ਚਾਹੀਦਾ, ਕਿਉਂਕਿ ਮਨੀ ਗਿੱਲ ਸਾਡਾ ਵੀਰ ਜੋ ਸਦਾ ਲਈ ਸਾਡੇ ਕੋਲ ਵਿਛੜ ਗਿਆ, ਉਹਦੀ ਯਾਦ ਦੇ ਵਿੱਚ ਹਰ ਸਾਲ ਸਾਡੇ ਦੇਵ ਕਲਾਰ ਜੀ ਟੂਰਨਾਮੈਂਟ ਕਰਾਉਂਦੇ ਆ ਤੇ ਉਹਨਾਂ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡੇ ਪੱਤਰਕਾਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਜਿਹੜੇ ਆਪਣੇ ਇੱਥੇ ਕੀਮਤੀ ਸਮਾਂ ਲੈ ਕੇ ਆਏ ਆ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਾ ਜਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਨੂੰ ਭਾਵੇ ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਪੰਜ ਕਰੋ ਪੂਰੇ। ਸਤਿ ਸ੍ਰੀ ਅਕਾਲ,
ਨਿਹਾਲ ਹੋ ਜਾਵੇ, ਰੰਘੀਲੇ ਵਾਲਮੀਕੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਗਾਰੇ ਜਾਵੇ, ਢਾਲ ਜਾਵੇ, ਧੰਨ ਧੰਨ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਮਨ ਨੂੰ ਭਾਵੇ।
ਪੰਜ ਸਤਿ।